OYO 'ਚ ਹੁਣ ਜਿਹੜੇ ਅਨਮੈਰਿਡ ਕਪਲਸ ਨੇ, ਉਹ ਅਲਾਊਡ ਨਹੀਂ ਹੋਣਗੇ। ਜਿਹੜੇ ਮੀਮ ਬੰਦੇ ਬਹੁਤ ਜ਼ਿਆਦਾ।
ਉਹ OYO ਨਾ ਬਦਨਾਮ ਹੋ ਚੁੱਕਿਆ। ਪੰਜਾਬ ਦੀ ਗੱਲ ਕਰੀਏ, ਆਪਣੇ ਦਰਬਾਰ ਸਾਹਿਬ ਕਿੰਨਾ ਰੌਲਾ ਪੈਂਦਾ ਜੀ, ਹੋਟਲਾਂ ਦੇ ਬਾਹਰ ਵੀ ਨਜਾਇਜ਼ ਧੰਦਾ ਚੱਲਦਾ, ਉਹ ਕਰਦਾ। ਪਹਿਲਾਂ ਤੁਹਾਨੂੰ ਮੈਂ ਇਹਦੇ ਬਾਰੇ ਦੱਸਦਾ ਵੀ ਕਿ ਇਹ ਰੂਲ ਦੇ ਵਿੱਚ ਚੇਂਜ ਕਿਉਂ ਆਇਆ।
ਰਾਜਦੀਪ, ਇੱਕ ਨਵੀਂ ਖਬਰ ਆਈ ਹੈ ਕਿ ਕਹਿੰਦੇ OYO 'ਚ ਹੁਣ ਜਿਹੜੇ ਅਨਮੈਰਿਡ ਕਪਲਸ ਨੇ, ਉਹ ਅਲਾਊਡ ਨਹੀਂ ਹੋਣਗੇ। ਇਹ ਕੀ ਖਬਰ ਹੈ? ਇਹ OYO ਦਾ ਨਵਾਂ ਕੋਈ ਜਿਹੜਾ ਕਹਿ ਦਿੰਦੇ ਆਪਾਂ ਰੂਲ ਆਇਆ ਹੈ, ਕੀ ਕੀ ਚੀਜ਼ ਕੀ ਹੈ ਇਹ?
ਇਹ ਨਾ ਬੜੀ ਦੁੱਖ ਦੀ ਖਬਰ ਆ ਵੈਸੇ, ਆਪਣੇ ਲਈ ਨਹੀਂ, ਜਿਹੜੇ OYO ਨੂੰ ਵਰਤਦੇ ਆ।
ਨਹੀਂ, ਤੁਸੀਂ ਕਿਹਾ ਤਾਂ ਇੱਦਾਂ ਹੀ ਸੀਗਾ, ਬੜੇ ਦੁੱਖ ਦੀ ਖਬਰ ਹੈ।
ਆ ਮੈਂ ਮੈਂ ਤਾਂ ਹੀ ਦਰਸ਼ਕਾਂ ਨੂੰ ਦੱਸਦਾ ਨਾ ਕਿ ਲੋਕ ਮੈਨੂੰ ਗਲਤ ਨਾ ਸਮਝ ਜਾਣ।
ਮੈਨੂੰ ਐ ਲੱਗਿਆ ਕਿਤੇ ਤੁਹਾਨੂੰ ਬੜਾ ਦੁੱਖ ਲੱਗਿਆ। ਹੂੰ
ਇਹ ਉਹਨਾਂ ਦੇ ਲਈ ਆ ਜਿਹੜੇ ਹਜੇ ਵਿਆਹ ਨਹੀਂ ਹੋਏਗੇ ਤੇ ਜਿਹੜੇ OYO ਨੂੰ ਇਸਤੇਮਾਲ ਕਰਦੇ। ਤੇ ਮੈਨੂੰ ਲੱਗਦਾ ਅੱਜ ਦੀ ਡੇਟ ਦੇ ਵਿੱਚ ਜਿਹੜੀ ਨੱਬੇ ਪਰਸੈਂਟ ਜਨਰੇਸ਼ਨ ਆ ਸਾਡੀ, ਨਵਾਂ ਯੂਥ ਆ, Unmarried Couple ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ, ਹੂੰ
ਮੀਮ ਵੀ ਬਣਦੇ ਨੇ ਬਹੁਤ ਸਾਰੇ ਕਿ OYO ਚਲੋਗੀ, ਉਹ ਜਿਹੜੇ ਮੀਮ ਬੰਦੇ ਬਹੁਤ ਜ਼ਿਆਦਾ।
ਹੂੰ ਉਹ OYO ਨਾ ਬਦਨਾਮ ਹੋ ਚੁੱਕਿਆ। ਹਾਲਾਂਕਿ OYO ਜਿਹੜਾ ਇੱਕ ਨੌਜਵਾਨ ਆ, ਯੰਗ ਉਮਰ ਦਾ, ਉਹਨੇ ਕੰਪਨੀ, ਉਹਨੇ ਐਪ ਤਿਆਰ ਕੀਤੀ ਸੀ, ਬੜੀ ਚੰਗੀ ਕਹਾਣੀ ਆ ਜਿਹੜੇ OYO ਦਾ ਜਿਹੜਾ ਮਾਲਕ ਆ ਉਸ ਨੌਜਵਾਨ ਦੀ। ਪਰ OYO ਜਿਸ ਪਰਪਸ ਦੇ ਲਈ ਬਣਾਇਆ ਸੀਗਾ, OYO ਕੁਝ ਹੋਰ ਹੀ ਬਣ ਕੇ ਬਹਿ ਗਿਆ।
ਜੀ।
ਹੁਣ ਜਿਵੇਂ ਤੁਸੀਂ ਕਿਹਾ ਮੀਮ ਬਣਦੇ ਆ, OYO ਦੇ ਨਾਮ ਤੋਂ ਹੀ ਹੋ ਜਾਂਦਾ। ਜੇ ਕਿਸੇ ਫੈਮਿਲੀ ਨੇ ਜਾਣਾ ਹੋਵੇ ਬੰਦ, ਅਗਲਾ ਕਹਿੰਦੇ ਨਾ OYO ਤੋਂ ਕਮਰਾ ਬੁੱਕ ਕਰਾਇਆ, ਅਗਲਾ ਸ਼ੱਕ ਦੀਆਂ ਨਿਗਾਹ ਨਾਲ ਐਂ ਦੇਖਦਾ ਟੇਢਾ ਮੇਢਾ ਜਿਹਾ, ਅੱਛਾ OYO 'ਚ ਜਾਣਾ। ਤਾਂ ਇਹ ਇਹ ਬੜੀ ਸਾਡੇ ਉਹ ਆ, ਕਿਉਂਕਿ ਹੁਣ ਉਹੀ ਗੱਲ ਕਹੀ ਆ ਜਿਹੜਾ ਰੂਲ ਦੇ ਵਿੱਚ ਚੇਂਜ ਆਇਆ ਨਾ। ਪਹਿਲਾਂ ਤੁਹਾਨੂੰ ਮੈਂ ਇਹਦੇ ਬਾਰੇ ਦੱਸਦਾ ਵੀ ਕਿ ਇਹ ਰੂਲ ਦੇ ਵਿੱਚ ਚੇਂਜ ਕਿਉਂ ਆਇਆ। ਕੰਪਨੀ ਦਾ ਜਿਹੜਾ ਮਾਲਕ ਆ ਉਹ ਕਹਿੰਦਾ ਕਹਿੰਦਾ ਜਿਸ ਪਰਪਸ ਦੇ ਲਈ ਅਸੀਂ OYO ਨੂੰ ਬਣਾਇਆ ਸੀਗਾ, ਅਸੀਂ ਚਾਹੁੰਦੇ ਸੀ ਕਿ ਇੱਕ ਸਾਫ਼ ਸੁਥਰਾ ਕਾਰੋਬਾਰ ਤੇ ਜਿਹੜਾ ਕਸਟਮਰ ਆ ਉਹ ਸਾਡੇ ਤੇ ਫੇਥ ਕਰੇ, ਕਿਉਂਕਿ ਬਹੁਤ ਸਾਰੇ ਲੋਕ ਆਪਣੀ ਫੈਮਿਲੀਜ਼ ਦੇ ਨਾਲ ਬਾਹਰ ਘੁੰਮਣ ਜਾਂਦੇ ਆ, ਤਾਂ ਉਹਨਾਂ ਨੂੰ ਸੌਖਾ ਇੱਕ ਤਰੀਕਾ ਸੀਗਾ ਰਾਹ ਤੇ ਘੱਟ ਰੇਟ ਦੇ ਵਿੱਚ, ਕਿਉਂਕਿ OYO ਦਾ ਰੇਟ ਵੀ ਆਪਾਂ ਨੂੰ ਪਤਾ ਘੱਟ ਆ ਨਾ, ਤਾਂ ਸਾਡੇ ਉੱਤੇ ਫੇਥ ਬਣੇ, ਸੋਲੋ ਜਿਹੜੇ ਆਪਦੇ ਟ੍ਰਿਪ ਦੇ ਉੱਤੇ ਜਾਂਦੇ ਆ ਉਹਨਾਂ ਦੇ ਲਈ ਸੌਖਾ ਸੀਗਾ।
ਹੂੰ ਬਿਲਕੁਲ।
ਪਰ ਅਸੀਂ ਬਦਨਾਮ ਹੋ ਗਏ। ਅੱਜ ਕੰਪਨੀ ਦੇ ਮਾਲਕ ਨੂੰ ਵੀ ਇਹ ਚੀਜ਼ ਮਹਿਸੂਸ ਹੋ ਰਹੀ ਹੈ ਕਿ ਯਾਰ ਅਸੀਂ ਬਦਨਾਮ ਹੋ ਗਏ, ਅੱਜ ਸਾਡਾ ਇੰਡੀਆ ਦੇ ਅੰਦਰ ਬਹੁਤ ਮਜ਼ਾਕ ਬਣਦਾ ਹੈਗਾ OYO ਨੂੰ ਲੈ ਕੇ। ਕੁਝ ਸੰਸਥਾਵਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਇਹ ਸ਼ੁਰੂਆਤ ਯੂਪੀ ਤੋਂ ਹੋਈ ਆ, ਯੂਪੀ ਦੇ ਮੇਰਠ ਤੋਂ ਇਹ ਸ਼ੁਰੂਆਤ ਹੋਈ ਆ, ਜਿੱਥੇ ਇਹ ਕਾਨੂੰਨ ਲਾਗੂ ਕੀਤਾ ਗਿਆ। ਫਿਲਹਾਲ ਹੋਰ ਕਿਸੇ ਵੀ ਇੰਡੀਆ ਦੀ ਸਿਟੀ ਦੇ ਅੰਦਰ ਇਹ ਕਾਨੂੰਨ ਲਾਗੂ ਨਹੀਂ ਹੋਇਆ।
ਕਹਿ ਰਹੇ ਆ ਕਿ ਐਕਸਪੈਂਡ ਹੋ ਸਕਦਾ ਹੋਰ ਵੀ ਸਿਟੀ 'ਚ।
ਹਾਂ, ਉਹਦੇ ਵਿੱਚ ਇਹ ਆ ਕਿ ਰਾਏ ਮੰਗੀ ਗਈ ਆ ਕਿ ਲੋਕਾਂ ਦਾ ਪ੍ਰਤੀਕਰਮ ਇਹਦੇ ਉੱਤੇ ਕੀ ਹੁੰਦਾ।
ਜੀ।
ਹਾਲਾਂਕਿ ਜਿਹੜਾ ਬਹੁਤ ਤਬਕਾ ਜਿਹੜਾ ਇਸ ਦੇ ਹੱਕ ਦੇ ਵਿੱਚ ਨਹੀਂ ਹੈਗਾ ਗਾ, ਜਿਹੜਾ ਯੂਥ ਆ, ਯੰਗ ਜਨਰੇਸ਼ਨ ਆ, ਐਕਸ ਦੇ ਉੱਤੇ ਜਾਈਏ ਜਾਂ ਅਸੀਂ ਅੱਜ Social Media ਦੇ ਉੱਤੇ ਇਹਦਾ ਵਿਰੋਧ ਹੋ ਰਿਹਾ।
ਕਿਉਂਕਿ ਉਹ ਯੂਥ ਇਹ ਗੱਲ ਕਹਿ ਰਹੇ ਆ, ਮੈਂ ਕਮੈਂਟ ਪੜ੍ਹ ਰਿਹਾ ਸੀਗਾ, ਉਹ ਕਹਿ ਰਹੇ, ਕਹਿੰਦੇ ਵੀ ਸਾਡੇ ਉੱਤੇ ਸਿੱਧਮ ਸਿੱਧਾ ਪ੍ਰਾਈਵੇਸੀ ਤੇ ਹਮਲਾ, ਸਾਡੀ ਪ੍ਰਾਈਵੇਸੀ ਤੇ ਹਮਲਾ ਗਾ।
ਇਲਜ਼ਾਮ ਲਾਇਆ ਜਾ ਰਿਹਾ ਵੀ ਨਹੀਂ, ਇਲਜ਼ਾਮ ਵੀ ਇੱਕ ਤੁਸੀਂ ਇੱਕ ਤੁਸੀਂ ਬਦਨਾਮ ਵੀ ਕਰ ਰਹੇ ਹੋ ਯੂਥ ਨੂੰ ਕਿ ਉਹ ਸਿਰਫ ਹੋ ਸਕਦਾ ਕੋਈ ਬਰਥਡੇ ਪਾਰਟੀ ਲਈ ਚੀਜ਼ਾਂ ਹੁੰਦੀਆਂ ਹੋਣ, ਹੋ ਸਕਦਾ ਕਿਸੇ ਦੇ ਵਿਆਹ ਸ਼ਾਦੀ ਲਈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਬੈਚਲਰੇਟ ਲਈ ਉਹ ਚੀਜ਼ਾਂ ਹੁੰਦੀਆਂ ਹੋਣ, ਪਾਰਟੀ ਤੁਸੀਂ ਬੁੱਕ ਕਰਦੇ ਹੋ ਬਰਥਡੇ ਪਾਰਟੀਜ਼ ਲਈ ਹੁੰਦਾ ਹੋਵੇ, ਤੇ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਸਿਰਫ ਉਸੇ ਯੂਜ਼ ਵਾਸਤੇ ਹੀ oyo ਬੁੱਕ ਹੁੰਦਾ ਹੈ।
ਹੂੰ ਹੂੰ
ਪਰ ਪਰ
ਅਸਲ ਦੇ ਵਿੱਚ ਨਾ ਜਗਪ੍ਰੀਤ, ਗੱਲ ਇਹ ਹੋਈ ਨਾ, ਜਦੋਂ ਤੁਸੀਂ ਦੇਖੋ ਬਹੁਤ ਸਾਰੇ ਹੋਟਲਾਂ 'ਚ ਰੇਡਾਂ ਪੈਂਦੀਆਂ ਗੀਆਂ, ਜਾਂ ਆਪਾਂ ਪੰਜਾਬ ਦੀ ਗੱਲ ਕਰੀਏ, ਆਪਣੇ ਦਰਬਾਰ ਸਾਹਿਬ ਕਿੰਨਾ ਰੌਲਾ ਪੈਂਦਾ ਜੀ, ਹੋਟਲਾਂ ਦੇ ਬਾਹਰ ਵੀ ਨਜਾਇਜ਼ ਧੰਦਾ ਚੱਲਦਾ, ਉਹ ਕਰਦਾ। ਦੇਖੋ, ਇਹ 'ਚ ਆਪਾਂ ਮੁਨਕਰ ਨਹੀਂ ਹੋ ਸਕਦੇ ਕਿ oyo ਦੀ ਆੜ ਦੇ ਅੰਦਰ ਗਲਤ ਕੰਮ ਹੋ ਰਹੇ ਆ, ਪਰ ਸਾਰੇ ਗਲਤ ਨਹੀਂ ਹੈਗੇਗੇ।
ਬਿਲਕੁਲ
ਹੁਣ ਦੂਜੀ ਗੱਲ ਇਹ ਆ ਕਿ oyo ਕਹਿੰਦਾ ਵੀ ਪ੍ਰੂਫ ਦੇਣਾ ਪਊਗਾ ਤੁਹਾਨੂੰ ਜਿਹੜਾ ਕਪਲ ਹੋਣ ਦਾ। ਹੁਣ ਕਪਲ ਹੋਣ ਦਾ ਪ੍ਰੂਫ ਕੀ ਆ? ਜਾਂਦਾ ਕੋਈ ਮੈਰਿਜ ਦੀ ਫੋਟੋ ਜਾਂ ਮੈਰਿਜ ਸਰਟੀਫਿਕੇਟ।
ਬਿਲਕੁਲ
ਤੇ ਮੰਨ ਲਓ ਜਿਹਦੀ ਮੈਰਿਜ ਨਹੀਂ ਹੋਈ, ਜਿਹੜਾ ਹਜੇ ਜਿਵੇਂ ਅੰਗੇਜਮੈਂਟ ਹੋ ਜਾਂਦੀ ਆ, ਅਗਲਾ ਉਸ ਤੋਂ ਬਾਅਦ ਵੀ ਆਪਦੇ ਪਾਰਟਨਰ ਦੇ ਨਾਲ ਜਾ ਸਕਦਾ ਗਾ, ਤਾਂ ਫਿਰ ਉਹ ਕੀ ਪ੍ਰੂਫ ਦੇਣਗੇ?
ਹੂੰ ਬਿਲਕੁਲ
ਅੱਛਾ, ਹਾਲਾਂਕਿ oyo ਦੇ ਵੱਲੋਂ, ਕੰਪਨੀ ਦੇ ਵੱਲੋਂ ਜਿਹੜੀ ਇਹ ਹਦਾਇਤ ਰੱਖੀ ਗਈ ਹੈ, ਕੰਡੀਸ਼ਨ ਰੱਖੀ ਗਈ ਆ, ਉਹਦੇ ਵਿੱਚ ਕਲੀਅਰ ਨਹੀਂ ਕੀਤਾ ਉਹਨਾਂ ਨੇ ਕਿ ਸਾਨੂੰ ਪ੍ਰੂਫ ਕੀ ਚਾਹੀਦਾ ਗਾ। ਸਿਰਫ ਇਹ ਕਿਹਾ ਗਿਆ ਕਿ ਤੁਹਾਨੂੰ ਪ੍ਰੂਫ ਦਿਖਾਉਣਾ ਪਊਗਾ ਹੋਟਲ 'ਚ ਜਾ ਕੇ ਵੀ ਤੁਸੀਂ ਮੈਰਿਡ ਕਪਲ ਹੋ, ਤਾਂ ਹੀ ਤੁਹਾਨੂੰ ਕਮਰਾ ਮਿਲੂਗਾ। ਹਾਲਾਂਕਿ ਜਿਹੜਾ ਭਾਰਤ ਦਾ ਕਾਨੂੰਨ ਆ, ਆਪਣਾ ਕਾਨੂੰਨ ਇਹ ਕਹਿੰਦਾ ਕਿ ਕਾਨੂੰਨ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਅਨਮੈਰਿਡ ਜਿਹੜਾ ਕਪਲ ਆ ਉਹ ਹੋਟਲ ਦੇ ਵਿੱਚ ਨਹੀਂ ਰੁਕ ਸਕਦਾ ਗਾ। ਇਹ ਮਨਾਹੀ ਨਹੀਂ ਹੈਗੀ, ਕਿਸੇ ਵੀ ਕਾਨੂੰਨ ਦੇ ਵਿੱਚ ਨਹੀਂ ਆਉਂਦਾ ਗਾ, ਕਿਉਂਕਿ ਬਹੁਤ ਸਾਰੇ ਜਿਹੜੇ ਆਪਾਂ ਦੇਖਦੇ ਹਾਂ ਕੇਸਾਂ ਦੇ ਅੰਦਰ, ਹਾਲਾਂਕਿ ਪੁਲਿਸ ਜਦੋਂ ਰੇਡ ਮਾਰਦੀ ਆ, ਉਹ ਕਰਦੀ ਆ, ਤਾਂ ਉਹਦੇ ਵਿੱਚ ਪੁਲਿਸ ਜ਼ਰੂਰ ਕੋਈ ਨਾ ਕੋਈ ਕਾਰਵਾਈ ਆਪਦੇ ਵੱਲੋਂ ਕਰ ਦਿੰਦੀ ਹੈ, ਕਿਉਂਕਿ ਆਪਾਂ ਨੂੰ ਪਤਾ ਆਪਣਾ ਸਿਸਟਮ ਕਿੱਦਾਂ ਦਾ ਹੈਗਾ।
ਬਿਲਕੁਲ
ਪਰ ਅਕੋਰਡਿੰਗ ਟੂ ਰੂਲ ਜਿਹੜਾ ਇਹ ਜੁਰਮ ਨਹੀਂ ਹੈਗਾ ਗਾ, ਤੁਸੀਂ ਆਪਦੇ ਫਰੈਂਡ ਦੇ ਨਾਲ, ਆਪਦੇ ਪਾਰਟਨਰ ਦੇ ਨਾਲ ਤੁਸੀਂ ਵਿਦਆਊਟ ਮੈਰਿਜ ਤੋਂ ਵੀ ਤੁਸੀਂ ਜਾ ਸਕਦੇ ਹੋ, ਇਹ ਚੀਜ਼ ਹੈ। ਪਰ ਹੁਣ ਗੱਲ ਇਹ ਹੈ ਕਿ ਜਿਹੜਾ oyo ਦਾ ਪੂਰਾ ਕਾਰੋਬਾਰ ਹੀ ਜਿਹੜਾ ਢਾਂਚਾ ਸੀਗਾ, ਇਹਦੇ ਜਿਹੜੇ ਨੱਬੇ ਪਰਸੈਂਟ ਯੂਜ਼ਰ ਤਾਂ ਯੰਗ ਜਨਰੇਸ਼ਨ ਹੀ ਆ। ਨੱਬੇ ਪਰਸੈਂਟ ਜਿਹੜਾ oyo ਨੂੰ ਇਸਤੇਮਾਲ ਕਰਦੇ ਆ ਉਹ ਨੌਜਵਾਨ ਕਰਦੇ ਆ, ਯੰਗ ਜਨਰੇਸ਼ਨ ਕਰਦੇ ਆ ਤੇ ਅਨਮੈਰਿਡ ਕਰਦੇ ਆ।
ਬਿਲਕੁਲ, ਕਿਉਂਕਿ ਨੌਜਵਾਨਾਂ ਨੌਜਵਾਨ ਜਿਵੇਂ ਕਾਲਜ ਸਟੂਡੈਂਟਸ ਨੇ ਜਾਂ ਹੋਰ ਉਹਨਾਂ ਨੇ ਕਿਤੇ ਟ੍ਰਿਪ 'ਤੇ ਜਾਣਾ ਜਾਂ ਕਿਤੇ ਵੀ ਜਾਣਾ, ਇੱਕ ਸਸਤੀ ਅਕੋਮੋਡੇਸ਼ਨ oyo ਪ੍ਰੋਵਾਈਡ ਕਰਾਉਂਦਾ ਸੀ, ਤਾਂ ਹੀ oyo ਦਾ ਐਡਾ ਵੱਡਾ ਨਾਮ ਹੈ।
ਹੂੰ
ਜੇ ਆਪਾਂ ਇੰਡਸਟਰੀ ਦੀ ਗੱਲ ਕਰ ਰਹੀਏ ਤਾਂ oyo ਮੇਰੇ ਹਿਸਾਬ ਨਾਲ ਤਿੰਨ ਪੁਆਇੰਟ ਕਿੰਨੇ ਬਿਲੀਅਨ ਡਾਲਰ ਦੀ ਵੈਲਿਊਏਸ਼ਨ ਦੇ ਉੱਤੇ ਹੈ ਅੱਜ।
ਹੂੰ
ਪਰ ਜੇ ਤੁਸੀਂ ਇਹ ਦੇਖੋ ਕਿ ਉਹ ਬਣੀ ਕਿਵੇਂ, ਉਹ ਤਾਂ ਬਣੀ ਸੀ ਵੀ ਤੁਸੀਂ ਸਸਤੇ ਰੇਟਾਂ 'ਚ ਸਟੇ ਪ੍ਰੋਵਾਈਡ ਕਰਦੇ ਹੋ। ਅੱਜ ਤੁਸੀਂ ਆਪਣੇ ਜੇ ਅੱਸੀ ਪਰਸੈਂਟ ਯੂਥ ਨੂੰ ਤੁਸੀਂ ਇਹ ਕਹਿ ਦੋਗੇ ਕਿ ਤੁਸੀਂ ਅਲਾਊਡ ਹੀ ਨਹੀਂ ਹੋ, ਤਾਂ ਤੁਸੀਂ ਹੋਰ ਤੁਸੀਂ ਆਪਦਾ ਬਿਜ਼ਨਸ ਖਤਮ ਕਰ ਲਓਗੇ, ਮੈਨੂੰ ਇਹ ਲੱਗਦਾ ਹੈ।
ਹੂੰ
ਕਿਉਂਕਿ ਜਿਹੜੇ ਤੁਹਾਡੇ ਕੰਪੀਟੀਟਰਸ ਨੇ ਗੋ ਆਈ ਬੀਬੋ ਜਾਂ ਕੋਈ ਵੀ ਮੇਕ ਮਾਈ ਟ੍ਰਿਪ ਦੇ, ਉਹ ਉਹ ਬਹੁਤ ਬਹੁਤ ਨੇ, ਤਾਂ ਉਹ ਟੇਕ ਓਵਰ ਕਰਨ ਲਈ ਤਿਆਰ ਬੈਠੇ।
ਹੂੰ ਕੋਈ ਨਾ ਕੋਈ ਹੋਰ ਆਜੂ, ਪੁਰਾਣੇ ਬੜੇ ਹੈਗੇ ਆਪਣੇ ਕੋਲੇ। ਹੂੰ
ਤੁਸੀਂ ਛੱਡੋ, ਉਹ ਤਾਂ ਚਾਹੁੰਦੇ ਨੇ ਕਿ ਤੁਸੀਂ ਆਪਦੀ ਜਿਹੜੇ ਛੱਡੋ ਵੀ ਸਸਤਾ ਹੀ ਰੂਮ ਪ੍ਰੋਵਾਈਡ ਕਰਨਾ ਬੰਦ ਕਰੋ।
ਪਰ ਇਹ ਵੀ ਹੈ ਨਾ, ਜਿਹੜਾ ਸੁਸਾਇਟੀ ਦੇ ਉੱਤੇ ਵੀ ਇਹਦਾ ਇਫੈਕਟ ਪੈ ਰਿਹਾ ਹੈਗਾ, ਇਹ ਗੱਲ ਵੀ ਆਪਾਂ ਨੂੰ ਮੰਨਣੀ ਪਊਗੀ। ਤੁਸੀਂ ਦੇਖੋ ਆਪਣੇ ਪੰਜਾਬ 'ਚ ਜਿਹੜਾ ਕਲਚਰ ਆ, ਆਪਣੇ ਪੰਜਾਬ 'ਚ ਸਹੀ ਨਹੀਂ ਮੰਨਦੇ ਕਿ ਕੁੜੀ ਜੇਕਰ ਹੋਟਲ 'ਚ ਜਾ ਰਹੀ ਹੈ ਕਿਸੇ ਮੁੰਡੇ ਦੇ ਨਾਲ, ਤਾਂ ਕਿਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਗੀਆਂ, ਚਾਹੇ ਉਹ ਭੈਣ ਭਰਾ ਕਿਉਂ ਨਾ ਜਾਂਦੇ ਹੋਣ, ਜਿਵੇਂ ਆਪਾਂ ਗੱਲ ਕੀਤੀ ਕੋਈ ਟ੍ਰਿਪ ਦੇ ਉੱਤੇ ਗਿਆ ਹੋਵੇ, ਹੋ ਸਕਦਾ ਬ੍ਰਦਰ ਸਿਸਟਰ ਵੀ ਹੋ ਸਕਦੇ ਹਨਾ, ਪਰ ਉਹ ਜਿਹੜਾ ਧਾਰਨਾ ਬਣ ਚੁੱਕੀ ਹੈ ਕਿ ਜੇ ਕੋਈ ਕੁੜੀ ਵਿਆਹ ਤੋਂ ਪਹਿਲਾਂ ਹੋਟਲ 'ਚ ਜਾ ਰਹੀ ਹੈ ਤਾਂ ਉਹ ਗਲਤ ਆ।
ਬਿਲਕੁਲ
ਇੱਥੋਂ ਤੱਕ ਕਿ ਅੱਜ ਦੀ ਡੇਟ 'ਚ ਤਾਂ ਵਿਆਹ ਤੋਂ ਬਾਅਦ ਵੀ ਜਾ ਰਹੀ ਹੈ, ਉਹ ਵੀ ਗਲਤ ਆ। ਬਹੁਤ ਸਾਰੇ ਕੇਸ ਇਹੋ ਹੁੰਦੇ ਆ, ਕਿਉਂਕਿ ਉਹ ਲੋਕ ਵੀ ਆਪਦੀ ਥਾਂ ਗਲਤ ਨਹੀਂ ਹੈਗੇ ਜਿਹੜੇ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਸਾਡੀ ਸੁਸਾਇਟੀ ਖਰਾਬ ਹੋ ਰਹੀ ਆ, ਸਾਡੇ ਕਲਚਰ ਦੇ ਉੱਤੇ ਮਾੜਾ ਇਫੈਕਟ ਇਹਦਾ ਪੈ ਰਿਹਾ, ਬੱਚਿਆਂ ਤੇ ਮਾੜਾ ਇਫੈਕਟ ਪੈ ਰਿਹਾ।
ਬਿਲਕੁਲ ਬਿਲਕੁਲ
ਪਰ ਗੱਲ ਇਹ ਹੈ ਕਿ ਇਸ ਤਰੀਕੇ ਦੇ ਨਾਲ ਹੱਲ ਨਹੀਂ ਹੋਣਾਗਾ, ਤੁਸੀਂ ਇਹਨੂੰ ਰੋਕ ਨਹੀਂ ਸਕਦੇ ਕਿ ਕੋਈ ਨਾ ਕੋਈ ਹੱਲ ਲੱਭਣਾ ਪਊਗਾ। ਹਾਲਾਂਕਿ ਜੋ ਕੰਪਨੀ ਨੇ ਡਿਸੀਜਨ ਲਿਆ, ਜੋ ਉਹਨਾਂ ਨੇ ਆਪਦੀ ਪਾਲਿਸੀ 'ਚ ਚੇਂਜ ਕੀਤਾ, ਉਹਦੇ ਤੇ ਹਾਲਾਂਕਿ ਕੰਮ ਕਰਨ ਦੀ ਹੋਰ ਲੋੜ ਸੀਗੀ, ਪਰ ਕੰਪਨੀ ਨੇ ਦੇਖੋ ਮੈਨੂੰ ਲੱਗਦਾ ਕਿ ਜੇ ਸ਼ਾਇਦ ਲੱਗਦਾ ਗਾ ਕਿ ਕੰਪਨੀ ਇਹਦੇ ਤੇ ਹੋਰ ਕੰਮ ਕਰੂਗੀ ਪਾਲਿਸੀ ਦੇ ਵਿੱਚ, ਕਿਉਂਕਿ ਉਹਨਾਂ ਨੇ ਨਾਲ ਸੁਝਾਅ ਮੰਗਿਆ, ਉਹਨਾਂ ਨੇ ਕਿਹਾ ਕਿ ਅਸੀਂ ਦੇਖਾਂਗੇ ਕਿ ਲੋਕਾਂ ਦਾ ਇਹਦੇ ਉੱਤੇ ਰਿਐਕਸ਼ਨ ਕੀ ਆਉਂਦਾ, ਸਾਡੇ ਯੂਜ਼ਰ ਦਾ ਰਿਐਕਸ਼ਨ ਕੀ ਆਉਂਦਾ। ਹਾਲਾਂਕਿ ਇਕੱਲਾ ਇਹ ਨਹੀਂ ਹੋਇਆਗਾ, ਹਾਲਾਂਕਿ ਇਸ ਟੌਪਿਕ ਨੂੰ ਜ਼ਿਆਦਾ ਹਾਈਲਾਈਟ ਕੀਤਾ ਗਿਆ। ਮੈਂ ਤੁਹਾਨੂੰ ਦੋ ਚੇਂਜਸ ਹੋਰ ਦੱਸ ਦਿੰਦਾ ਕਿ ਇਸ ਪਾਲਿਸੀ ਦੇ ਅੰਦਰ ਦੋ ਹੋਰ ਕਿਹੜੇ ਚੇਂਜ ਹੋਏ ਆ। ਬਹੁਤ ਸਾਰੇ ਹੋਟਲਾਂ ਦੇ ਵੱਲੋਂ ਫਰੋਡ ਕੀਤਾ ਜਾਂਦਾ ਸੀਗਾ OYO ਦੇ ਨਾਮ ਦੇ ਉੱਤੇ, ਤਾਂ ਉਸ ਨੂੰ ਲੈ ਕੇ ਵੀ ਚੇਂਜ ਹੋਏ ਆ।
ਜੀ
ਜਿਹੜੇ ਫਰੋਡ ਹੋਟਲ ਸੀਗੇ, ਜਿਹੜੇ ਧੋਖਾਧੜੀ ਕਰਦੇ ਸੀ ਜਾਂ ਐਮ ਐਮ ਐਸ ਬਣਾ ਲੈਂਦੇ ਸੀ, ਕਿਸ ਤਰੀਕੇ ਗਲਤ ਯੂਜ਼ ਹੁੰਦਾ ਸੀ, ਉਹਨਾਂ ਦੇ ਉੱਤੇ ਵੀ OYO ਕੰਪਨੀ ਹੁਣ ਬੈਨ ਲਗਾਉਣ ਜਾ ਰਹੀ ਆ ਤੇ ਪੁਲਿਸ ਦੀ ਮਦਦ ਦੇ ਨਾਲ ਕਾਰਵਾਈ ਕਰਨ ਜਾ ਰਹੀ ਹੈ।
ਬਿਲਕੁਲ
ਜੇਕਰ ਕੋਈ ਹੋਟਲ OYO ਦਾ ਪਾਰਟਨਰ ਬਣਦਾ ਗਾ ਤਾਂ ਉਹ ਪੁਲਿਸ ਵੈਰੀਫਿਕੇਸ਼ਨ ਦੇ ਨਾਲ ਬਣੂਗਾ।
ਜੀ।
ਹੁਣ ਇਹ ਵੀ ਇਹਦੇ ਵਿੱਚ ਜਿਹੜਾ ਮੈਂਡੇਟਰੀ ਇਹਨਾਂ ਨੇ ਕਰਤਾ ਗਾ, ਪਾਲਿਸੀ ਦੇ ਵਿੱਚ ਕੁਝ ਚੇਂਜਸ ਕੀਤੇ ਆ ਪੁਲਿਸ ਨੂੰ ਲੈ ਕੇ ਵੀ, ਤਾਂ ਕਾਫੀ ਕੁਝ ਚੇਂਜਸ ਹੋ ਰਹੇ ਆ, ਪਰ ਇਸ ਗੱਲ ਨੂੰ ਜ਼ਿਆਦਾ ਹਾਈਲਾਈਟ ਹੋਇਆ ਤੇ ਇਸੇ ਕਰਕੇ ਮੈਨੂੰ ਲੱਗਦਾ ਜ਼ਿਆਦਾ ਇਹ ਟ੍ਰੈਂਡਿੰਗ ਕਰ ਰਿਹਾ ਅੱਜ ਦੀ ਡੇਟ ਦੇ ਵਿੱਚ Social Media ਦੇ ਉੱਤੇ, ਮੀਡੀਆ ਦੇ ਵਿੱਚ ਕਿ Unmarried Couple ਬੈਨ। ਤੇ ਪਰ ਗੱਲ ਤੋਂ ਦੱਸ ਦਈਏ ਕਿ ਮੇਰਠ ਦੇ ਅੰਦਰ ਹੋਇਆ, ਸ਼ੁਰੂਆਤ ਕੀਤੀ ਹੈ, ਕਿਉਂਕਿ ਮੇਰਠ ਦੀਆਂ ਸੰਸਥਾਵਾਂ ਨੇ ਇਸ ਨੂੰ ਲੈ ਕੇ ਇੱਕ ਪੀ I L ਵੀ ਪਾਈ ਸੀਗੀ, OYO ਦੀ ਕੰਪਨੀ ਨੂੰ ਨੋਟਿਸ ਵੀ ਭੇਜੇ, OYO ਦੀ ਕੰਪਨੀ ਦੇ ਨਾਲ ਜਿਹੜੇ ਮੈਨੇਜਰ ਸੀ, ਉਹਨਾਂ ਦੇ ਹੈੱਡ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਕੰਪਲੇਂਟਸ ਜਾ ਰਹੀਆਂ ਨੇ, ਪਰ ਹੁਣ ਗੱਲ ਇਹ ਹੈ ਕਿ ਇਸ ਕਾਨੂੰਨ ਦੇ, ਇਸ ਪਾਲਿਸੀ ਦੇ ਹੱਕ ਦੇ ਵਿੱਚ ਕਿੰਨੇ ਕੁ ਲੋਕ ਭੁਗਤਦੇ ਆ, ਕਿੰਨੇ ਕੁ ਹਾਂ ਚਾਹੁੰਦੇ ਆ, ਨਾ ਚਾਹੁੰਦੇ ਆ। ਜੇ ਬਹੁ ਗਿਣਤੀ ਹਾਂ 'ਚ ਹੋਈ ਵੀ ਕਾਨੂੰਨ ਠੀਕ ਆ ਭਾਈ, ਫਿਰ ਇਹ ਲਾਗੂ ਰਹੂਗਾ। ਜੇ ਬਹੁ ਗਿਣਤੀ ਨਾ 'ਚ ਹੋਈ ਤਾਂ ਫਿਰ ਇਹ ਕਾਨੂੰਨ ਸ਼ਾਇਦ ਇਹ ਕੰਪਨੀ ਜਿਹੜਾ ਵਾਪਸ ਲੈ ਲਏ ਆਪਦਾ।